ਜੋ ਮੈਂ ਅੱਜ ਗੱਲ ਕਰਨ ਲੱਗਿਆ, ਬੜੇ ਧਿਆਨ ਦੇ ਨਾਲ ਸੁਣਨਾ। ਜਿਹੜਾ ਇਹ ਮੁੱਦਾ ਜੁੜਿਆ ਹੈਗਾ ਕਰਨਲ ਪਰਿਵਾਰ ਦੇ ਨਾਲ, ਵੱਡੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਸੁਣਾਉਣੇ ਆ। ਤੁਹਾਨੂੰ ਸਾਰਾ ਪਤਾ ਕਿ ਜਿਹੜਾ ਹੁਣ CBI ਨੂੰ ਕੇਸ ਦਿੱਤਾ ਗਿਆ, ਉਹਦੇ ਮੁਤਾਬਕ ਜਿਹੜਾ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਜਿਹੜੇ ਕਿ ਚਾਰ ਇੰਸਪੈਕਟਰ ਆ, ਉਹਨਾਂ ਦਾ ਬਚਣਾ ਹੁਣ ਮੁਸ਼ਕਲ ਹੋ ਗਿਆ। ਇਸ ਤੋਂ ਇਲਾਵਾ ਜਿਹੜਾ ਆਪਣੇ ਉਸ ਟਾਈਮ ਦਾ ਜਿਹੜਾ ਐਸਐਸਪੀ ਸੀ, ਜਿਹੜਾ ਹੁਣ ਡੀਆਈਜੀ ਰੈਂਕ ਦਾ ਜਿਹਨੂੰ ਤਬਾਦਲਾ ਕੀਤਾ ਗਿਆ, ਜਿਹੜਾ ਅੰਮ੍ਰਿਤਸਰ ਦਾ ਆਪਾਂ ਕਹਿ ਦਈਏ ਕਿ ਨਾਨਕ ਸਿੰਘ, ਜਿਹੜਾ ਕਿ ਉਸ ਸਮੇਂ ਜਿਹੜਾ ਤੇਰਾਂ ਚੌਦਾਂ ਦੀ ਰਾਤ ਨੂੰ ਜੋ ਕਰਨਲ ਪਰਿਵਾਰ ਕਰਨਲ ਦੇ ਨਾਲ ਤੇ ਉਹਦੇ ਲੜਕੇ ਦੇ ਨਾਲ ਘਟਨਾ ਵਾਪਰੀ ਆ, ਉਸ ਸਮੇਂ ਜਿਹੜਾ ਪੁਲਿਸ ਨੇ ਸਾਰਾ ਕੁਝ ਜਾਣ ਬੁੱਝ ਕੇ ਹੁੰਦਿਆਂ ਹੋਇਆਂ ਵੀ ਜਿਹੜਾ ਪਰਿਵਾਰ ਨੂੰ ਜਲੀਲ ਕੀਤਾ, ਉਹਦੇ ਸੰਬੰਧ ਵਿੱਚ ਤੁਹਾਨੂੰ ਸੁਣਾਉਣੇ ਆ ਕਿ ਕਿਵੇਂ ਜਿਹੜਾ ਕਿ ਬੀਐਨ ਤਹਿਤ ਜਿਹੜਾ CBI ਵੱਲੋਂ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ, ਅੱਠ ਧਾਰਾਵਾਂ ਉਹ ਲਗਾਈਆਂ ਗਈਆਂ, ਜਿਹੜੀਆਂ ਕਿ ਲੜਾਈ ਮੌਕੇ ਪਹਿਲਾਂ ਜਿਹੜਾ ਕਿ ਮਾਮਲਾ ਰਜਿਸਟਰਡ ਨਹੀਂ ਕੀਤਾ ਸੀ, ਬਾਅਦ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਮਾਮਲਾ ਰਜਿਸਟਰਡ ਕੀਤਾ ਕੀਤਾ ਸੀ, ਉਹਦੇ ਤਹਿਤ ਹੀ ਜਿਹੜਾ ਮੈਂ ਤੁਹਾਨੂੰ ਦੱਸਦਾ ਕਿ ਕਿਹੜੀਆਂ-ਕਿਹੜੀਆਂ ਧਾਰਾਵਾਂ ਪਹਿਲਾਂ ਤੋਂ ਲੱਗੀਆਂ ਹੋਈਆਂ ਨੇ ਜਿਹੜੀਆਂ ਟੁੱਟ ਨਹੀਂ ਸਕਦੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਧਾਰਾ ਤਿੰਨ ਧਾਰਾ ਜਿਹੜੀ ਹੈਗੀ ਆ ਤਿੰਨ ਸੌ ਸੱਤ ਦੀ ਆ, ਜਿਹੜੀ ਕਿ ਜਿਹੜਾ ਪੰਜ ਤੋਂ ਜਿਹੜਾ ਸੱਤ ਸਾਲ ਦੀ ਜਿਹੜੀ ਆ ਉਹਦੇ ਵਿੱਚ ਜੇਲ੍ਹ ਆ। ਕਹਿਣ ਦਾ ਭਾਵ ਕਿ ਹੁਣ ਨਿਕਲ ਨਹੀਂ ਸਕਦੇ। ਇਹਦੇ ਵਿੱਚ ਐਸਐਸਪੀ ਨਾਨਕ ਸਿੰਘ ਵੀ ਫਸ ਸਕਦੇ ਆ, ਇਹਦੇ ਵਿੱਚ ਵੱਡੇ ਵੱਡੇ ਜਿਹੜਾ ਡੀਐਸਪੀ ਲੈਵਲ ਦੇ ਤੱਕ ਦੇ ਜਿਹੜੇ ਅਫਸਰ ਆ ਉਹ ਫਸਣਗੇ। ਤੇ ਇਹਦੇ ਵਿੱਚ ਜਿਹੜੇ ਕੁੱਲ ਮਿਲਾ ਕੇ ਜਿਹੜਾ ਛੇ ਜਣਿਆਂ ਦਾ ਨਾਮ ਆ, ਜਿਹੜਾ ਬਕਾਇਦਾ ਤੌਰ ਤੇ ਛੇ ਜਣਿਆਂ ਦਾ ਨਾਮ ਆ, ਤੇ ਹਾਲੇ ਫਿਲਹਾਲ ਦੇਖਦੇ ਆ ਕਿ ਜਿਹੜਾ ਅਗਲੇ ਨਾਮ ਨੇ ਜਿਹੜੇ ਉਹ ਕਿਵੇਂ ਇਹਦੇ ਨਾਲ ਜੋੜੇ ਜਾਣਗੇ ਜਾਂ ਫਿਰ ਉਹਨਾਂ ਨੂੰ ਬਾਹਰ ਰੱਖਿਆ ਜਾਊਗਾ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦੇਣਾ ਤੇ ਸਬਸਕ੍ਰਾਈਬ ਜਰੂਰ ਕਰਨਾ ਚੈਨਲ ਨੂੰ। ਹੁਣ ਆਪਾਂ ਦੱਸ ਦਈਏ ਤੁਹਾਨੂੰ, ਇਹ ਤਾਂ ਬਾਰ-ਬਾਰ ਦੱਸਣਾ ਉਹੀ ਗੱਲ ਹੋ ਜਾਂਦੀ ਆ ਕਿ ਜਿਹੜੀਆਂ ਪੰਜ ਮਹੀਨਿਆਂ ਤੋਂ ਖਬਰਾਂ ਉਹੀ ਨੇ, ਪਰ ਜਿਹੜਾ ਹੁਣ ਜਿਹੜਾ CBI ਨੂੰ ਮਾਰਕ ਕੀਤਾ ਹਾਈ ਕੋਰਟ ਵੱਲੋਂ, ਪਰਿਵਾਰ ਦੀ ਜਦੋਂ ਪਹਿਲਾ ਦਿਨ ਹੀ ਮੰਗ ਸੀ ਕਿ ਜਿਹੜਾ ਮਾਮਲਾ ਹੈਗਾ ਕਿ ਇਹ ਪੁਲਿਸ ਨਹੀਂ ਜਿਹੜਾ ਕੁਝ ਕਰ ਰਹੀ, ਜਿਹੜਾ ਭਗਵੰਤ ਮਾਨ ਨਹੀਂ ਕੁਝ ਕਰ ਰਿਹਾ, ਗਵਰਨਰ ਤਾਂ ਸਿਰਫ ਚਿੱਠੀ ਲਿਖ ਸਕਦਾ ਹੈਗਾ ਮੁੱਖ ਮੰਤਰੀ ਨੂੰ, ਉਧਰੋਂ ਨਹੀਂ ਕੁਝ ਪੈ ਰਿਹਾ। ਜਦੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਫਿਰ ਤੁਹਾਨੂੰ ਪਤਾ ਕਿ ਸਿੱਟ ਬਣਦੀ ਆ, ਜਿਹੜਾ ਚੰਡੀਗੜ੍ਹ ਦੀ ਸਿੱਟ ਬਣਦੀ ਉਹ ਵੀ ਨਾਲ ਰਲ ਗਈ।
ਫਿਰ ਜਦੋਂ ਹੁਣ ਆਖਰ CBI ਨੂੰ ਜਿਹੜਾ ਇਹ ਮਾਰਕ ਹੋਈ ਆ, ਜਿਹੜਾ ਸਾਰਾ ਜਿਹੜਾ ਕਰਨਲ ਪਰਿਵਾਰ ਦਾ ਜਿਹੜਾ ਵਾਪਰਿਆ ਘਟਨਾਕ੍ਰਮ ਆ, ਹੁਣ ਉਸ ਤੋਂ ਲੈ ਕੇ ਜਿਹੜਾ ਅੱਜ ਤੱਕ ਦੀਆਂ ਖਬਰਾਂ ਸਭ ਤੋਂ ਵੱਡੀ ਅਪਡੇਟ ਤੁਹਾਨੂੰ ਸੁਣਾਉਣੇ ਆ ਕਿ ਹੁਣ ਚਾਰੇ ਪੁਲਿਸ ਮੁਲਾਜ਼ਮਾਂ ਦੀਆਂ ਜਿਹੜੀਆਂ ਹੱਥਾਂ ਪੈਰਾਂ ਦੀਆਂ ਪੈ ਗਈਆਂ, ਜਾਣੀ ਕਿ ਲੱਤਾਂ ਕੰਬਣ ਲੱਗ ਪਈਆਂ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਵਾਂ ਦੁਬਾਰਾ ਫਿਰ ਐਸਐਸਪੀ, ਡੀਐਸਪੀ, ਆਈਜੀ ਦੇ ਰੈਂਕ ਦੇ ਅਧਿਕਾਰੀ ਵੀ ਫਸ ਸਕਣਗੇ, ਕਿਉਂਕਿ ਤੁਹਾਨੂੰ ਪਤਾ ਕਿ ਜਦੋਂ CBI ਜਦੋਂ ਹਵਾਲੇ ਜਿਹੜਾ ਕੇਸ ਹੁੰਦਾਗਾ, ਉਹ ਫਿਰ ਆਪਦੇ ਹਿਸਾਬ ਨਾਲ ਕਰਦੇ, ਨਾ ਉਹਦੇ ਤੇ ਕੋਈ ਦਬਾਅ ਪਾ ਸਕਦਾ ਪੰਜਾਬ ਸਰਕਾਰ ਪਾ ਸਕਦੀ ਆ, ਨਾ ਹੀ ਡੀਆਈਜੀ ਪਾ ਸਕਦਾ, ਨਾ ਡੀਜੀਪੀ ਪਾ ਸਕਦਾ ਗਾ। ਸਿੱਧਾ ਤੇ ਸਪਸ਼ਟ ਉਹਨਾਂ ਦਾ ਆਪ ਦਾ ਇੱਕ ਆਪਾਂ ਇਹ ਕਹਿ ਲਈਏ ਕਿ ਉਹਨਾਂ ਦੀ ਅਥਾਰਟੀ ਹੁੰਦੀ ਹੈ ਕਿ ਉਹਨੂੰ ਕੇਸ ਨੂੰ ਹੈਂਡਲ ਕਿਵੇਂ ਕਰਨਾ। ਤੇ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਉਹ ਲੱਗੀਆਂ ਨੇ ਇਹਨਾਂ ਚਾਰੇ ਇੰਸਪੈਕਟਰਾਂ ਤੇ, ਦੋ ਹੋਰ ਤੇ ਜਿਹੜਾ ਤਿੰਨ ਸੌ ਤੇਈ ਆ, ਪੰਜ ਸੌ ਛੇ ਆ, ਤੇ ਪੰਜ ਸੌ ਛੇ ਤੁਹਾਨੂੰ ਪਤਾ ਹੀ ਆ ਕਿ ਜਾਨੋਂ ਮਾਰਨ ਦੀ ਧਮਕੀ ਆ, ਤੇਈ ਚੌਵੀ ਸਭ ਨੂੰ ਪਤਾ ਹੈਗਾ। ਉਹ ਤੋਂ ਅੱਗੇ ਆ ਗਈ ਹੈ ਤਿੰਨ ਸੌ ਸੱਤ ਇਰਾਦਾ ਕਤਲ ਦਾ, ਇਹ ਤਾਂ ਇਰਾਦਾ ਕਤਲ ਦਾ ਮਾਮਲਾ ਇਹਦੇ ਵਿੱਚ ਦਰਜ ਆ। ਇਸ ਤੋਂ ਆ ਗਈ ਅੱਗੇ ਤਿੰਨ ਸੌ ਇਕਾਨਵੇਂ, ਫਿਰ ਆ ਗਈ ਪੱਚੀ ਚੌਂਤੀ ਉਣੰਜਾ ਪਲੱਸ ਮੁਤਾਬਕ ਜਿਹੜਾ ਜਿਹੜੀ ਸਾਰੀ ਜਿਹੜੀ ਆਪਾਂ ਕਹਿ ਦਈਏ ਕਿ ਐਫ ਆਈ ਆਰ ਜਿਹੜੀ ਦਰਜ ਹੋਈ ਆ, ਇਹਦੇ ਤਹਿਤ ਹੋਈ ਆ, ਬੀਨ ਤਹਿਤ ਜਿਹੜਾ ਇੱਕ ਅਲੱਗ ਜਿਹੜੀ ਆਪਾਂ ਕਹਦੇ ਕਿ ਉਹਨੇ CBI ਵੱਲੋਂ ਜਿਹੜਾ ਦੋ ਕੇਸ ਰਜਿਸਟਰਡ ਕੀਤੇ ਗਏ ਨੇ, ਦੋਨਾਂ ਦੇ ਵਿੱਚੋਂ ਜਿਹੜਾ ਕਿ ਬਚਣਾ ਬਹੁਤ ਮੁਸ਼ਕਲ ਹੋ ਗਿਆ। ਮੈਂ ਪਹਿਲਾਂ ਵੀ ਦੱਸਿਆ ਕਿ ਬਚਣਾ ਤਾਂ ਇਹਦੇ ਵਿੱਚੋਂ ਸੁਭਾਵਿਕ ਹੀ ਨਹੀਂ ਕਿ ਇਹ ਚਾਰੇ ਥਾਣੇਦਾਰ ਤੋਂ ਲੈ ਕੇ ਵੱਡੇ ਤੱਕ ਲੈਵਲ ਤੱਕ ਗੱਲ ਜਿਹੜੀ ਇਹ ਪਹੁੰਚ ਚੁੱਕੀ ਆ ਕਿ ਮੁਸ਼ਕਲ ਇਹਨਾਂ ਦਾ ਹੁਣ ਬਚਣਾ। ਨਾਲ ਹੀ ਤੁਹਾਨੂੰ ਮੈਂ ਹੋਰ ਦੱਸ ਦੇਵਾਂ ਕਿ ਜਿਹੜੇ ਇੱਕ ਫਾਈਲ ਹੋਰ ਦਾ ਜਿਹੜੀ ਕਿ CBI ਵੱਲੋਂ ਜਿਹੜਾ ਹਾਈ ਕੋਰਟ ਦੇ ਵਿੱਚ ਕੀਤੀ ਹੈ ਕਿ ਉਹ CBI ਨੂੰ ਮਾਰਕ ਕੀਤੀ ਜਾਵੇ। ਗੁਰਤੇਜ ਸਿੰਘ ਢਿੱਲੋਂ ਜੋ ਕਿ ਕਰਨਲ ਪਰਿਵਾਰ ਦੇ ਰਿਸ਼ਤੇਦਾਰ ਨੇ, ਜਿਹੜੇ ਕਿ ਮੁੱਢ ਤੋਂ ਇਹ ਲੜਾਈ ਲੜਦੇ ਆ ਰਹੇ ਨੇ, ਉਹ ਕਿਹੜੀ ਜਿਹੜਾ ਇਹਨਾਂ ਨੇ ਦਰਜ ਕੀਤੀ ਆ, ਕਿਹੜਾ ਫਾਈਲ ਦਰਜ ਕਰਵਾਈ ਆ ਹਾਈ ਕੋਰਟ ਦੇ ਵਿੱਚ, ਉਹ ਕਰਵਾਈ ਆ ਜਸਪ੍ਰੀਤ ਸਿੰਘ। ਤੁਹਾਨੂੰ ਪਹਿਲਾਂ ਵੀ ਪਤਾ ਕਿ ਬਾਰ-ਬਾਰ ਉਹੀ ਕਹਿਣਾ ਕਿ ਜਸਪ੍ਰੀਤ ਸਿੰਘ ਸੀਆਂ ਦੌਦ ਦਾ ਨੌਜਵਾਨ ਸੀ ਜਿਹੜਾ ਕੈਨੇਡਾ ਗਿਆ ਹੋਇਆ ਸੀ। ਉਹ ਇੱਕ ਇਹੋ ਜਿਹੀ ਕਹਾਣੀ ਬਣਦੀ ਹੈ ਫਿਲਮੀ, ਜਿਵੇਂ ਆਪਾਂ ਫਿਲਮਾਂ ਦੇਖਦੇ ਆ ਕਿ ਇਹ ਬਾਹਰੋਂ ਆ ਕੇ ਜੀ ਮੁੰਡਾ ਚੱਕ ਲੈਂਦਾ ਤੇ ਮੁੰਡੇ ਤੋਂ ਬਾਅਦ ਚੱਕਣ ਤੋਂ ਬਾਅਦ ਉਹ ਸਰੈਂਡਰ ਕਰ ਦਿੰਦਾ ਗਾ। ਉਸ ਤੋਂ ਬਾਅਦ ਉਹਨੂੰ ਖੇਤਾਂ ਦੇ ਵਿੱਚ ਉਲਝਾਇਆ ਜਾਂਦਾ, ਕਰੀਬ ਦੋ ਘੰਟੇ ਉਹਦੇ ਨਾਲ ਡੀਐਸਪੀ ਲੈਵਲ ਦੇ ਤੱਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹਨੂੰ ਕਹਿੰਦੇ ਵੀ ਫੜ ਕੇ ਮਾਰਿਆ ਗਿਆ। ਕਹਿੰਦੇ ਵੀ ਵੀਡੀਓ ਮੌਜੂਦ ਆ, ਨਵਕਰਨ ਸਿੰਘ ਨੂੰ ਜਿਹੜਾ ਵੀਡੀਓ ਦੇ ਦਿੱਤੀ ਆ ਵਕੀਲ ਨਵਕਰਨ ਸਿੰਘ ਆ ਹਾਈ ਕੋਰਟ ਦਾ, ਗੁਰਤੇਜ ਸਿੰਘ ਢਿੱਲੋਂ ਦਾ ਇਹ ਬਿਆਨ ਆ। ਹੁਣ ਤੁਸੀਂ ਇਹ ਦੇਖੋ ਕਿ ਕਿੱਡਾ ਜ਼ੁਲਮ ਕਮਾਇਆ ਗਾ ਪਾਪੀਆਂ ਨੇ।
ਵੀ ਕਿੱਡਾ ਤੁਸੀਂ ਦੇਖੋ ਫੜ ਕੇ ਮਾਰਿਆ। ਇੱਕ ਹੁੰਦਾ ਪੁਲਿਸ ਮੁਕਾਬਲਾ ਵੀ ਉਧਰੋਂ ਗੋਲੀਆਂ ਚੱਲ ਗਈਆਂ, ਉਧਰੋਂ ਚੱਲ ਗਈਆਂ। ਇਹ ਹਾਲਾਤ ਨਾ ਤਾਂ ਇਹੋ ਜਿਹੇ ਹੈਗੇ ਆ, ਕਿਉਂਕਿ ਜਿਨ੍ਹਾਂ ਦੇ ਕੋਲ ਚਾਹੇ ਉਹ ਗੈਂਗਸਟਰ ਵੀ ਆ, ਉਹਨਾਂ ਕੋਲ ਪਿਸਤੌਲ ਨੇ, ਤੁਹਾਡੇ ਕੋਲ ਮਸ਼ੀਨ ਗੰਨਾਂ ਤੱਕ ਆ, ਤੁਹਾਡੇ ਕੋਲੇ ਐਡੇ ਐਡੇ ਹਥਿਆਰ ਨੇ, ਏਕਾ ਸੰਤਾਲੀ, ਏਕਾ ਛਪੰਜਾ ਗਈ, ਬੜੇ ਇਸ ਤੋਂ ਵੀ ਭੈੜੇ ਭੈੜੇ ਖਤਰਨਾਕ ਜਿਹੜੇ ਹਥਿਆਰ ਨੇ ਤੁਹਾਡੇ ਕੋਲ। ਤੇ ਉਹ ਪਿਸਤੌਲ ਵਾਲਾ ਕੀ ਕਰ ਲੂਗਾ? ਪਿਸਤੌਲ ਦੀ ਜਿਹੜਾ ਦਸ ਵੀਹ ਫੁੱਟ ਆ ਜਿਹੜੀ ਉਹਦੀ ਮਾਰ ਮਸਾ ਹੁੰਦੀ ਆ, ਇੱਕ ਸੰਤਾਲੀ ਜਿਹੜੀ ਦੋ ਚਾਰ ਕਿੱਲਿਆਂ ਤੱਕ ਜਿਹੜੀ ਮਾਰ ਕਰ ਜਾਂਦੀ ਆ। ਤੇ ਉਹਦਾ ਪਹਿਲਾਂ ਜਿਹੜਾ ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਹੁੰਦੀ ਆ। ਤੇ ਪਰ ਤੁਸੀਂ ਇਹ ਦੱਸੋ, ਜਦੋਂ ਦੱਸਿਆ ਜਾ ਰਿਹਾ, ਉਹਨਾਂ ਦੇ ਪਰਿਵਾਰ ਵੱਲੋਂ ਵੀ ਕਿਹਾ ਜਾ ਰਿਹਾ ਕਿ ਬੱਚੇ ਤੱਕ ਝਰੀਟ ਨਹੀਂ ਆਉਣ ਦਿੱਤੀ, ਉਹਨੂੰ ਖਾਣਾ ਖਵਾਇਆ ਗਿਆ, ਉਹਨੂੰ ਦੁੱਧ ਪਿਆਇਆ ਗਿਆ। ਇਹ ਉਹਨਾਂ ਬੱਚਿਆਂ ਦੇ, ਜਿਸ ਦਾ ਬੱਚੇ ਦਾ ਕਿਡਨੈਪ ਹੋਇਆ ਸੀ ਬੱਚਾ, ਉਹਨਾਂ ਦੇ ਮੁਤਾਬਕ ਗੱਲ ਕਹੀ ਗਈ ਆ ਕਿ ਉਹ ਬੱਚੇ ਨੂੰ ਉਹਨਾਂ ਨੇ ਸਹੀ ਸਲਾਮਤ ਰੱਖਿਆ। ਚਲੋ ਆਪਾਂ ਕਹਿੰਦੇ ਆ ਕਿ ਕਿਸੇ ਦਾ ਬੱਚਾ ਅਗਵਾ ਹੋਣਾ ਬਹੁਤ ਜਦੋਂ ਬੰਦੇ ਦੇ ਦਿਲ ਉੱਤੇ ਵਾਪਰਦੀ, ਜਿਹਦਾ ਬੱਚਾ ਗੁੰਮ ਹੋ ਜਾਵੇ, ਮੰਨ ਲਓ ਚਾਹੇ ਦਸ ਵੀਹ ਮਿੰਟ ਘਰ ਨਾ ਆਵੇ ਤਾਂ ਸਾਰੇ ਟੱਬਰ ਦੇ ਭਾਦੀ ਬਣ ਜਾਂਦੀ ਆ। ਆਪਾਂ ਇਹ ਮੰਨਦੇ ਆ ਕਿ ਭਾਈ ਕਿਸੇ ਦਾ ਬੱਚਾ ਅਗਵਾ ਕਰਨਾ, ਕਿਸੇ ਦਾ ਬੱਚਾ ਚੁੱਕਣਾ ਸਭ ਤੋਂ ਵੱਡਾ ਜੁਰਮ ਆ ਤੇ ਪਾਪ ਆ, ਪਰ ਉਸ ਪਾਪਾਂ ਦੀ ਸਜ਼ਾ ਜਿਹੜੀ ਇਹ ਨਹੀਂ ਕਿ ਮੌਤ ਦੀ ਦਿੱਤੀ ਜਾਵੇ। ਮੈਂ ਪਹਿਲਾਂ ਵੀ ਕਹਿਣਾ ਕਿ ਫਿਰ ਤੁਸੀਂ ਅਦਾਲਤਾਂ, ਜੇਕਰ ਤੁਸੀਂ ਫੈਸਲੇ ਆਪ ਕਰਨੇ ਆ, ਜੇਕਰ ਤੁਸੀਂ ਝੂਠੇ ਪੁਲਿਸ ਮੁਕਾਬਲੇ ਬਣਾਉਣੇ ਆ, ਫੇਕ ਐਨਕਾਊਂਟਰ ਬਣਾਉਣੇ ਆ, ਫਿਰ ਅਦਾਲਤਾਂ ਨੂੰ ਭਾਈ ਕਹਿ ਦਿਓ ਕਿ ਅਦਾਲਤਾਂ ਬੰਦ ਕੀਤੀਆਂ ਜਾਣ ਤੇ ਇਹ ਜਿਹੜਾ ਪੁਲਿਸ ਆ ਸਟੇਟ ਬਣ ਚੁੱਕੀ ਆ ਪੰਜਾਬ, ਤੇ ਫਿਰ ਪੁਲਿਸ ਦੇ ਹਵਾਲੇ ਆ ਸਾਰਾ ਕੁਛ। ਪੁਲਿਸ ਜੋ ਕਰ ਕਰ ਸਕਦੀ ਆ, ਕਿਸੇ ਨੂੰ ਮਾਰ ਸਕਦੀ ਆ, ਦਵਾ ਸਕਦੀ ਆ, ਜੋ ਵੀ ਕਰ ਸਕਦੀ ਆ, ਜਾਣੀ ਕਿ ਪੁਲਿਸ ਦੇ ਹੱਥ ਸਭ ਕੁਛ ਆ। ਇਹਦਾ ਮਤਲਬ ਤਾਂ ਇਹ ਸਿੱਧਾ ਜਾਪਦਾ ਗਾ। ਚਲੋ ਉਹ ਗੱਲ ਚੱਲੀ, ਜੇਕਰ ਉਹ ਜਸਪ੍ਰੀਤ ਸਿੰਘ ਅੱਜ ਜਿਉਂਦਾ ਹੁੰਦਾ ਤੇ ਕਹਾਣੀ ਕੁਝ ਹੋਰ ਹੋਣੀ ਸੀ, ਕਿਉਂਕਿ ਜਿਹੜੇ ਸਵਾਲ ਜਸਪ੍ਰੀਤ ਸਿੰਘ ਕੋਲ ਸੀ, ਜਾਂ ਤਾਂ ਹੁਣ ਇਹ ਤਿੰਨ ਰਹੀਆਂ ਧਾਰਨਾ, ਜਿਹੜੇ ਸਵਾਲ ਜਸਪ੍ਰੀਤ ਸਿੰਘ ਸੀ ਉਹਦਾ ਨਾਲ ਹੀ ਲੈ ਗਿਆ, ਉਹਦਾ ਖਤਮ ਹੀ ਕਰ ਦਿੱਤਾ। ਤੇ ਤੇ ਦੂਸਰੇ ਸਵਾਲ ਨੇ ਜਿਹੜੇ ਉਹ ਇਸ ਪੁਲਿਸ ਦੇ ਕੋਲ ਆ, ਤੇ ਤੀਸਰੇ ਸਵਾਲ ਨੇ ਜਿਹੜੇ ਉਹ ਜਿਹੜਾ ਜਿਨ੍ਹਾਂ ਦਾ ਬੱਚਾ ਚੁੱਕਿਆ ਸੀ ਉਹਨਾਂ ਦੇ ਕੋਲ ਆ, ਹੋ ਸਕਦਾ ਉਹਨਾਂ ਕੋਲ ਪੂਰੀ ਜਾਣਕਾਰੀ ਨਹੀਂ ਹੋਵੇ। ਜਾਂ ਆਪਾਂ ਚੌਥੇ ਸਵਾਲ ਉਹ ਕਹੀਏ ਕਿ ਜਿਹੜੇ ਦੋ ਮੁੰਡੇ ਹੋਰ ਸੀ ਨਾਲ, ਜਿਹੜੇ ਉਹਨਾਂ ਦਾ ਅਜੇ ਤੱਕ ਚਲਾਨ ਨਹੀਂ ਪੇਸ਼ ਹੋਇਆਗਾ ਤੇ ਜਿਹੜਾ ਕਿ ਉਹ ਜੇਲ੍ਹ ਦੇ ਵਿੱਚ ਬੰਦ ਆ, ਤੇ ਜਾਂ ਫਿਰ ਉਹ ਦੱਸ ਸਕਦੇ ਆ ਕਿ ਆਖਰ ਸਾਰੀ ਘਟਨਾਕ੍ਰਮ ਦਾ ਵੇਰਵਾ ਕੀ ਕਾਰਨ ਸੀ ਕਿ ਪਰ ਜਿਹੜਾ ਜੋ ਕੁਝ ਹੋਇਆ ਬਹੁਤ ਨਿੰਦਰਯੋਗ ਤੇ ਬਹੁਤ ਮਾੜਾ ਹੋਇਆ ਗਾ। ਪਰ ਪੁਲਿਸ ਵੱਲੋਂ ਜਿਹੜੇ ਸਰੇਆਮ ਗੋਲੀਆਂ ਮਾਰ ਕੇ ਜਿਹੜਾ ਉਹ ਨੌਜਵਾਨ ਨੂੰ ਮਾਰ ਦਿੱਤਾ ਗਿਆ।
ਉਸੇ ਰਾਤ ਫਿਰ ਤੁਹਾਨੂੰ ਪਤਾ ਹੈਗਾ, ਬਾਰ-ਬਾਰ ਕਹਿਣ ਵਾਲੀ ਉਹੀ ਗੱਲ ਆਉਂਦੀ ਆ ਕਿ ਉਸੇ ਰਾਤ ਤੇਰਾਂ ਚੌਦਾਂ ਦੀ ਰਾਤ ਨੂੰ ਫਿਰ ਕਰਨਲ ਪਰਿਵਾਰ ਨੂੰ ਕੁੱਟਦੇ ਆ, ਮਾਰਦੇ ਆ। ਜੇਕਰ ਐਸਐਸਪੀ ਦਿਮਾਗ ਲਾਉਂਦਾ, ਪਰ ਹੰਕਾਰ ਕਹਿੰਦੇ ਹੁੰਦੇ ਆ ਨਾ, ਫਤੂਰ ਜਦੋਂ ਬੰਦੇ ਨੂੰ ਦਿਮਾਗ ਨਾਲ ਚੜ੍ਹ ਜੇ, ਉਹਨੂੰ ਐਂ ਲੱਗਦਾ ਹੁੰਦਾ ਕਿ ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ, ਕੁਝ ਕਰ ਨਹੀਂ ਸਕਦਾ, ਇਹ ਕੀ ਕਰ ਲੈਣਗੇ, ਵੱਧ ਤੋਂ ਵੱਧ ਐਸਐਸਪੀ ਜਾਣਗੇ, ਡੀਜੀਪੀ ਤੱਕ ਜਾਣਗੇ ਤੇ ਜਾਂ ਚਲੋ ਮੁੱਖ ਮੰਤਰੀ ਧਰਨਾ ਲਾ ਕੇ ਹਟ ਜਾਣਗੇ, ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾ ਦਾਂਗੇ ਵੀ ਇੱਕ ਦੋ ਤੇ ਜਿਹੜਾ ਮਾਮਲਾ ਦਰਜ ਕਰ ਦਾਂਗੇ, ਰਫੂ ਦਫੂ ਹੋ ਜਾਊਗਾ। ਆਪਾਂ ਵੇਖਦੇ ਹਾਂ ਅਨੇਕਾਂ ਕੇਸ ਆ ਜਿਹੜੇ ਇਸ ਤਰ੍ਹਾਂ ਰਫੂ ਦਫੂ ਹੋ ਜਾਂਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜਾ ਇਹ ਮਾਮਲਾ ਗਾ ਇਹ ਇੱਥੋਂ ਸੀਬੀਆਈ ਤੱਕ ਵਗ ਜੂਗਾ। ਹੁਣ ਪਛਤਾਉਂਦੇ ਤਾਂ ਉਹ ਵੀ ਆ, ਪਛਤਾਉਂਦੇ ਉਹਨਾਂ ਦੇ ਪਰਿਵਾਰ ਵੀ ਆ, ਤੇ ਹੁਣ ਆਪਸ ਦੇ ਵਿੱਚ ਵੀ ਇਹਨਾਂ ਦੀਆਂ ਲੜਾਈਆਂ ਹੋਣਗੀਆਂ, ਜਿੱਥੇ ਚਾਰ ਇੰਸਪੈਕਟਰ ਤੇ ਅੱਠ ਉਹ ਮੁਲਾਜ਼ਮ ਨੇ, ਜਿੱਥੇ ਇਹਨਾਂ ਦੀ ਆਪਸ ਵਿੱਚ ਲੜਾਈਆਂ ਹੋਣਗੀਆਂ, ਉੱਥੇ ਜਿਹੜੇ ਮਗਰ ਇਹਨਾਂ ਦੇ ਅਫਸਰ ਖੜੇ ਸੀ, ਜਿਹੜੇ ਕਹਿੰਦੇ ਸੀ ਤੁਸੀਂ ਮਾਫੀ ਨਾ ਮੰਗੋ, ਜਿਹੜੇ ਕਹਿੰਦੇ ਸੀ ਤੁਸੀਂ ਸਿੱਟ ਅੱਗੇ ਪੇਸ਼ ਨਾ ਹੋ, ਜਿਹੜੇ ਕਹਿੰਦੇ ਸੀ ਤੁਸੀਂ ਜ਼ਮਾਨਤਾਂ ਕਰਾ ਲਓ, ਜ਼ਮਾਨਤਾਂ ਕਰਾਉਣ ਨੂੰ ਭੱਜੇ ਲੋਅਰ ਕੋਰਟ ਦੇ ਵਿੱਚੋਂ, ਫਿਰ ਸੈਸ਼ਨ ਕੋਰਟ ਦੇ ਵਿੱਚੋਂ, ਫਿਰ ਹਾਈ ਕੋਰਟ ਦੇ ਵਿੱਚੋਂ, ਉੱਥੇ ਵੀ ਜ਼ਮਾਨਤਾਂ ਜਿਹੜੀ ਰਿਜੈਕਟ ਹੁੰਦੀ ਆ। ਤੇ ਫਿਰ ਵੀ ਪੰਜ ਮਹੀਨੇ ਦੇਖੋ ਗੁੰਡਾਗਰਦੀ ਕਰਕੇ ਜਿਹਤੇ ਤਿੰਨ ਸੌ ਸੱਤ ਧਾਰਾ ਲੱਗੀ ਹੋਵੇ, ਪੰਜ ਮਹੀਨਿਆਂ ਤੱਕ ਹਜੇ ਤੱਕ ਫੜੇ ਨਹੀਂ ਗਏ। ਤੇ ਹੁਣ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਬਦਲੀ ਜਿਹੜੀ ਦੋ ਦੀ ਬਠਿੰਡੇ ਕਰ ਦਿੱਤੀ ਆ, ਦੋ ਦੀ ਲੁਧਿਆਣੇ ਕਰ ਦਿੱਤੀ ਆ। ਪਹਿਲਾਂ ਜਿਹੜੀ ਦੋ ਦੀ ਮਲੇਰਕੋਟਲੇ ਸੀ ਤੇ ਦੋ ਦੀ ਸੰਗਰੂਰ ਸੀ, ਇੱਕ ਦੀ ਮਲੇਰਕੋਟਲੇ ਸੀ, ਇੱਕ ਦੀ ਕਿਤੇ ਹੋਰ ਜਗ੍ਹਾ ਸੀ। ਤੇ ਪਰ ਹੁਣ ਜਿਹੜਾ ਕਿ ਜਿਹੜਾ ਪਟਿਆਲਾ ਰੇਂਜ ਤੋਂ ਜਿਹੜਾ ਚਾਰਾਂ ਨੂੰ ਬਾਹਰ ਕੀਤਾ ਗਿਆ ਹੈਗਾ, ਦੋ ਨੂੰ ਲੁਧਿਆਣੇ ਸ਼ਿਫਟ ਕਰ ਦਿੱਤਾ ਤੇ ਦੋ ਨੂੰ ਜਿਹੜਾ ਬਠਿੰਡੇ ਸ਼ਿਫਟ ਕਰ ਦਿੱਤਾ। ਪਰ ਵੱਡੀ ਹੈਰਾਨੀ ਦੀ ਗੱਲ ਇਹਦੇ ਵਿੱਚ ਇਹ ਜਾਪਦੀ ਆ ਕਿ ਜਿਹਦੇ ਉੱਪਰ ਤਿੰਨ ਸੌ ਤੇਈ ਤੇਈ ਚੌਵੀ ਲਾ ਲਓ, ਪੰਜ ਸੌ ਛੇ ਲਾ ਲਓ, ਧਮਕੀਆਂ ਦੀ ਲਾ ਲਓ, ਤਿੰਨ ਸੌ ਸੱਤ ਸਭ ਤੋਂ ਜਿਹੜੀ ਵੱਡੀ ਇਰਾਦਾ ਕਤਲ ਦਾ, ਤਿੰਨ ਸੌ ਸੱਤ ਵਾਲੇ ਦੀ ਤਾਂ ਜ਼ਮਾਨਤ ਹੁੰਦੀ ਨਹੀਂ, ਤੇ ਫਿਰ ਉਹਨਾਂ ਨੂੰ ਪੁਲਿਸ ਨੇ ਅਜੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ, ਜਾਂ ਆਪਾਂ ਕਹਿ ਦਈਏ ਕਿ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਸਭ ਤੋਂ ਵੱਡਾ ਆਖਰੀ ਤੇ ਇਹ ਸਵਾਲ ਬਣਿਆ ਹੋਇਆ ਹੈਗਾ ਲੋਕਾਂ ਦੇ ਮਨਾਂ ਦੇ ਵਿੱਚ ਇਹ ਆ ਕਿ ਉਹ ਤਾਂ ਇੱਕ ਕਰਨਲ ਪਰਿਵਾਰ ਸੀ, ਪੜ੍ਹਿਆ ਲਿਖਿਆ ਫੈਮਿਲੀ ਸੀ, ਚਾਰ ਰੁਪਏ ਵੀ ਕੋਲੇ ਸੀ, ਭਾਈ ਉਹਨਾਂ ਨੇ ਤਾਂ ਕੇਸ ਲੜ ਲਿਆ, ਤਾਂ ਉਹ ਤਾਂ ਸੀਬੀਆਈ ਤੱਕ ਲੈ ਗਏ, ਮਾਮਲਾ ਆਪਦਾ ਦੱਬ ਕੇ ਲੈ ਗਏ। ਤੇ ਪਰ ਜਿਹੜਾ ਆਮ ਲੋਕ ਨੇ, ਆਮ ਪਰਿਵਾਰ ਨੇ, ਉਹਨਾਂ ਦੇ ਨਾਲ ਤੁਸੀਂ ਇਹ ਸੋਚੋ ਦੇਖ ਕੇ ਵੀ ਕਿੰਨਾ ਉਹਨਾਂ ਦੇ ਨਾਲ ਘਾਣ ਹੁੰਦਾਗਾ, ਕਿੰਨੇ ਇਹ ਕੇਸ ਨੇ ਜਿਹੜੇ ਦਬ ਕੇ ਰਹਿ ਜਾਂਦੇ ਆ, ਕਿੰਨੇ ਫੇਕ ਐਨਕਾਊਂਟਰ ਆ ਜਿਹੜੇ ਦਬ ਕੇ ਰਹਿ ਜਾਂਦੇ ਆ। ਅਬੋਹਰ ਦੇ ਵਿੱਚ ਦੋ ਫੇਕ ਐਨਕਾਊਂਟਰ ਹੋਏ ਆ, ਯੂਪੀ ਦੇ ਵਿੱਚ ਜਿਹੜਾ ਪੰਜਾਬ ਦੇ ਮੁੰਡੇ ਨੂੰ ਲਿਜਾ ਕੇ ਜਿਹੜਾ ਪੀਲੀਭੀਤ ਦੇ ਵਿੱਚ ਮਾਰਿਆ ਗਿਆ ਤਿੰਨ ਨੌਜਵਾਨਾਂ ਨੂੰ, ਉਹਦਾ ਵੀ ਜਿਹੜਾ ਮਾਮਲਾ ਹੈਗਾ ਉਹ ਸੀਬੀਆਈ ਨੂੰ ਸੌਂਪਣ ਦੀ ਉਹਨਾਂ ਦੇ ਪਰਿਵਾਰ ਵੱਲੋਂ ਮੰਗ ਕੀਤੀ ਗਈ ਆ। ਉਹ ਮਾਮਲਾ ਵੀ ਜੇਕਰ ਸਾਰੇ ਮਾਮਲੇ ਸੀਬੀਆਈ ਕੋਲ ਜਾਂਦੇ ਆ ਤਾਂ ਮੈਨੂੰ ਲੱਗਦਾ ਕਿ ਜਿਹੜਾ ਪੁਲਿਸ ਦਾ ਜਿਹੜਾ ਕਹਿਰ ਆ ਉਹਨੂੰ ਠੱਲ ਪਵੇ ਨਾ ਪਵੇ, ਪਰ ਇਹਨਾਂ ਜ਼ਾਲਮ ਲੋਕਾਂ ਨੂੰ ਜ਼ਰੂਰ ਠੱਲ ਪਊਗੀ, ਇਹਨਾਂ ਨੂੰ ਜ਼ਰੂਰ ਸਜ਼ਾ ਹੋਣਗੀਆਂ, ਜ਼ਰੂਰ ਇਹ ਜੇਲ੍ਹ ਦੇ ਵਿੱਚ ਜਾਣਗੇ, ਜ਼ਰੂਰ ਇਹਨਾਂ ਦੀਆਂ ਨੌਕਰੀਆਂ ਜਾਣਗੀਆਂ। ਤੇ ਪਤਾ ਇਹਨਾਂ ਨੂੰ ਫੇਰ ਹੀ ਲੱਗੂਗਾ, ਕਿਉਂਕਿ ਇਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਕੀੜਾ ਹੁੰਦਾ ਨਾ, ਜਿਹੜਾ ਲਹੂ ਮੂੰਹ ਨੂੰ ਲੱਗਿਆ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾਗਾ ਕਿ ਕੁਝ ਬਾਨਵੇਂ ਤਰਾਨਵੇਂ ਦਹਾਕੇ ਦਾ ਲੱਗਿਆ ਸੀ, ਕੁਝ ਲੋਕਾਂ ਨੂੰ ਆਸ ਸੀ ਕਿ ਨਵੇਂ ਮੁੰਡੇ ਆਏ ਆ, ਪਰ ਨਵੇਂ ਮੁੰਡੇ ਵੀ ਉਹਨਾਂ ਨੇ ਆਪਦੇ ਵਰਗੇ ਬਣਾ ਲਏ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਹੀ ਆਪਣੇ ਕਮੈਂਟ ਜ਼ਰੂਰ ਲਿਖਣੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।